ਨੂੰ ਮੈਂ ਸੰਬੋਧਿਤ ਹੋ ਰਿਹਾ ਭਗਵੰਤ ਮਾਨ ਨੂੰ ਮੈਂ ਸੰਬੋਧਿਤ ਹੋ ਰਿਹਾ ਵਿੱਤ ਮੰਤਰੀ ਨੂੰ ਆਪਣੀ ਔਕਾਤ ਅੱਜ ਦੇਖੋ ਸਰਵੇ ਹੋਣ ਲੱਗਾ ਸੋ ਸਾਥੀਓ ਪਹਿਲੋ ਹੱਥ ਖੜੇ ਕਰਨਗੇ ਜਿਹੜੇ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੇ ਅਸੀਂ ਪਾਰਲੀਮੈਂਟ ਦੇ ਵਿੱਚੋਂ ਵੋਟਾਂ ਪਾਣੀ ਸ਼ਮੋਣੇ ਲਿਗਾ ਜੇ ਕੋਈ ਚੰਦਾ ਜੋ ਹੱਥ ਖੜੇ ਕਰੇਗਾ ਵਿੱਚ ਕੋਈ ਸ਼ਰਮ ਦੀ ਗੱਲ ਨਹੀਂ ਕਿਸੇ ਨੂੰ ਕੁਛ ਨਹੀਂ ਉਹਨਾਂ ਦੀ ਕਾਦਖਾਨੀ ਹੱਥ ਕਰੇ ਕਰੇ ਜਿਹੜੇ ਕਹਿੰਦੇ ਅਸੀਂ ਵੋਟਾਂ ਪਾਣੀ ਉਹਨਾਂ ਨੂੰ ਕੋਈ ਤਾਂ ਖੜਾ ਕਰ ਦੋ ਯਾਰ ਅੱਪ ਕੋਈ ਤਾਂ ਕਰ ਦੋ ਭਗਵਾਨ ਤਮਨ ਸਿੰਘ ਦੇਖ ਲਓ ਇੱਕ ਤਾਂ ਵੀ ਬੰਦਾ ਨਹੀਂ ਹੱਥ ਖੜਾ ਕਰ ਰਿਹਾ ਜੇ ਇਹਨਾਂ ਦੀ ਰੱਗ ਇਹ ਬੋਲ ਰਹੀ ਹੈ ਤੇ ਪੂਰਾ ਪੰਜਾਬ 13 ਚ ਤੁਹਾਡੀਆਂ ਸ਼ੀਟਾਂ ਜਿਹੜੀਆਂ ਤੁਹਾਡੀਆਂ ਮਨਲਾਪਸ ਜਿਓਰਟੀਆਂ ਜ਼ਬਤ ਹੋਣੀਆਂ ਤੇ ਜਿਹੜੇ ਸਾਥੀ ਕਹਿੰਦੇ ਆ ਕਿ ਅਸੀਂ ਇਹਨਾਂ ਦੇ ਅਗੇਂਸਟ ਵੋਟ ਪਾਵਾਂਗੇ ABC ਜਿਹਨੂੰ ਮਾਰਦੀ ਪਾਵਾਂਗੇ ਪਰ ਇਹਨਾਂ ਨੂੰ ਪਰੇ ਪਾਵੋ ਨਾ ਕੋਈ ਮੈਂ ਪਾਰਟੀ ਦੇ ਕੋਟਾ ਤੁਹਾਨੂੰ ਨਹੀਂ ਪਾਉਣੀ ਏ ਇਹ ਜਿਹੜੀ ਅਸੀਂ ਪੰਜਾਬ ਦੇ ਵਿੱਚ ਪੇਚੇ ਲੱਗਿਆ ਇਹਦੇ ਸਰਵੇ ਜਿੰਦਾਬਾਦ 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 ਇਹ ਅਜਾ ਸਰਵੇ ਆਪਾਂ ਸਾਰੇ ਪੰਜਾਬ 'ਚ ਕਰਾਵਾਂਗੇ ਉਹ ਤੁਹਾਨੂੰ ਤੁਹਾਡੀ ਔਕਾਤ ਦਿਖਾਵਾਂਗੇ ਕਿ ਤੁਹਾਡੀ ਕੀ ਔਕਾਤ ਹੈ ਤੁਹਾਨੂੰ ਦਾ ਕਰਨ ਦਾ ਜਿਵੇਂ ਬੁਲਾ ਰਹਿਆ ਨੇ ਕਿਹਾ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਜਾਣਾ ਪਊਗਾ ਜੇ ਆ ਵੀਡੀਓ ਪਾੜੀ ਨੂੰ ਸ਼ੇਅਰ ਕਰਨੀਆਂ ਪਾਉਂਗੀਆਂ ਇੱਕ ਇੱਕ ਆਦਮੀ ਦੀ ਜ਼ਿੰਮੇਵਾਰੀ ਇਹ ਹੋਣੀ ਆ ਕਿ ਮੈਂ 10 ਤੋਂ 50 ਬੰਦਿਆਂ ਤੱਕ ਵੀਡੀਓ ਸ਼ੇਅਰ ਕਰਾਂ ਤੇ ਜੇ ਨਹੀਂ ਕਰ ਸਕਦੇ ਫਿਰ ਜਿੱਤਨ ਦੀ ਆਸ ਨਾ ਰੱਖਿਓ